ਜੇਕਰ ਮੈਨੂੰ ਧਰਮ ਨੂੰ ਪਰਿਭਾਸ਼ਿਤ ਕਰਨ ਲਈ ਕਿਹਾ ਜਾਵੇ ਤਾਂ ਮੈਂ ਕਹਾਂਗਾ ਧਰਮ ਨੂੰ ਪਰਿਭਾਸ਼ਿਤ ਕਰਨਾ ਕਾਫੀ ਔਖਾ ਕੰਮ ਹੈ, ਕਿਉਂਕਿ ਜੇਕਰ ਆਪਾਂ ਕਿਸੇ ਇੱਕ ਧਰਮ ਨੂੰ ਵੀ ਲੈ ਲਿਆ ਤੇ ਉੱਥੇ ਹੀ ਗੜਬੜੀ ਸ਼ੁਰੂ ਹੋ ਜਾਣੀ ਹੈ, ਕਿਉਂਕਿ ਇੱਕ ਧਰਮ ਦੇ ਅੰਦਰ ਵੀ ਕਿੰਨੇ ਕਿੰਨੇ ਫਿਰਕੇ ਮੌਜੂਦ ਹਨ ਤੇ ਉਹਨਾਂ ਫਿਰਕਿਆਂ ਦੇ ਜੋ ਵਿਸ਼ਵਾਸ ਹਨ, ਉਹ ਆਪਣੇ ਨਾਲ ਦੇ ਫਿਰਕਿਆਂ ਨਾਲੋਂ ਅਲੱਗ-ਅਲੱਗ ਹਨ। ਤੇ ਫਿਰ ਜੇਕਰ ਅਸੀਂ ਓਵਰਆਲ ਧਰਮ ਦੀ ਪਰਿਭਾਸ਼ਾ ਕਰਨ ਤੇ ਆ ਗਏ ਤਾਂ ਗੱਲ ਬਹੁਤ ਹੀ ਔਖੀ ਹੋ ਜਾਣੀ ਹੈ। ਇਹ ਇੱਕ ਤਰ੍ਹਾਂ ਦੀ ਖਿਚੜੀ ਬਣ ਜਾਵੇਗੀ। ਧਰਮ ਨੂੰ ਪਰਿਭਾਸ਼ਿਤ ਕਰਨ ਲਈ ਵੱਖ-ਵੱਖ ਢੰਗ ਤਰੀਕੇ ਵਰਤੇ ਜਾ ਸਕਦੇ ਹਨ। ਆਮ ਤੌਰ ਤੇ ਜੇਕਰ ਅਸੀਂ ਧਰਮ ਨੂੰ ਪਰਿਭਾਸ਼ਿਤ ਕਰਾਂਗੇ ਤਾਂ ਪਹਿਲੋਂ ਅਸੀਂ ਲੋਕਾਂ ਦੇ ਪੱਧਰ ਤੇ ਜਾ ਕੇ ਗੱਲ ਕਰਦੇ ਹਾਂ ਤੇ ਉਹ ਗੱਲ ਕਰਨਗੇ ਵਿਸ਼ਵਾਸ ਦੀ। ਉਹ ਵਿਸ਼ਵਾਸ ਨੂੰ ਧਰਮ ਸਮਝਦੇ ਹਨ, ਪਰ ਵਿਸ਼ਵਾਸ ਵੀ ਤਾਂ ਹਰ ਮਾਮਲੇ ਵਿੱਚ ਅਲੱਗ-ਅਲੱਗ ਨੇ। ਜਿਵੇਂ ਆਪਾਂ ਦੁੱਧ ਦੀ ਹੀ ਉਦਾਹਰਨ ਲੈ ਲੈਂਦੇ ਹਾਂ। ਕਈ ਲੋਕ ਕਹਿੰਦੇ ਹਨ ਰਾਤ ਨੂੰ ਦੁੱਧ ਪੀ ਕੇ ਸੌਣਾ ਚੰਗੀ ਗੱਲ ਹੈ, ਪਰ ਹੁਣ ਜੋ ਨਵੀਆਂ ਖੋਜਾਂ ਹੋਈਆਂ ਹਨ ਜਾਂ ਮਾਸ ਦੇ ਉੱਤੇ ਜੋ ਚਰਚਾ ਚੱਲ ਰਹੀ ਹੈ, ਉੱਥੇ ਇਹ ਕਿਹਾ ਜਾ ਰਿਹਾ ਹੈ ਦੁੱਧ ਵੀ ਇੱਕ ਮਾਸ ਹੀ ਹੈ, ਇਹ ਮਨੁੱਖ ਲਈ ਬਣਿਆ ਹੀ ਨਹੀਂ। ਇਸੇ ਤਰ੍ਹਾਂ ਹੀ ਜਦੋਂ ਅਸੀਂ ਫਿਰ ਵਿਸ਼ਵਾਸ ਦੇ ਆਸਰੇ ਧਰਮ ਨੂੰ ਪਰਿਭਾਸ਼ਿਤ ਕਰਨ ਜਾਵਾਂਗੇ ਤਾਂ ਉੱਥੇ ਵੀ ਪਹਿਲੇ ਵਾਲੀਆਂ ਗੜਬੜੀਆਂ ਸਾਡੇ ਸਾਹਮਣੇ ਨਜ਼ਰ ਆਉਣ ਲੱਗ ਜਾਣਗੀਆਂ। ਕਈ ਇੱਕ ਰੱਬ ਨੂੰ ਪੂਜਦੇ ਹਨ ਤੇ ਕਈ ਵੱਖ-ਵੱਖ ਤਰ੍ਹਾਂ ਦੇ ਦੇਵਤਿਆਂ ਨੂੰ। ਜੇਕਰ ਪਿੱਛੇ ਝਾਤ ਮਾਰੀਏ ਤੇ ਅੱਜ ਤੋਂ 5-6 ਹਜ਼ਾਰ ਸਾਲ ਪਹਿਲਾਂ ਬੰਦੇ ਦਾ ਸਿੱਧਾ ਵਾਹ ਕੇਵਲ ਤੇ ਕੇਵਲ ਕੁਦਰਤ ਨਾਲ ਪੈ ਰਿਹਾ ਸੀ। ਇਸ ਕਰਕੇ ਇੱਕ ਰੱਬ ਦੀ ਪੂਜਾ ਕਰਨੀ ਕੋਈ ਆਮ ਗੱਲ ਨਹੀਂ ਸੀ। ਸ਼ਾਇਦ ਹੀ ਕੋਈ ਵਿਰਲਾ ਵਾਂਝਾ ਇੱਕ ਰੱਬ ਨੂੰ ਯਾਦ ਕਰਦਾ ਹੋਏ। ਇੱਕ ਰੱਬ ਹੌਲੀ-ਹੌਲੀ ਇਹਨਾਂ ਦੇਵੀ ਦੇਵਤਿਆਂ ਦੇ ਨਾਲ ਸੰਘਰਸ਼ ਕਰਦਾ ਅੱਗੇ ਪਹੁੰਚਿਆ ਤੇ ਸਾਡੇ ਸਾਹਮਣੇ ਅੱਜ ਇੱਕ ਰੱਬ ਦੇ ਵਿਸ਼ਵਾਸ ਨੂੰ ਜ਼ਿਆਦਾ ਉੱਤਮ ਮੰਨਿਆ ਜਾਂਦਾ ਹੈ। ਪਰ ਇਹ ਵੀ ਮਨੁੱਖ ਦੇ ਦਿਮਾਗੀ ਵਿਕਾਸ ਦਾ ਹੀ ਪ੍ਰਤੀਕ ਹੈ। ਕੋਈ ਰੱਬ ਆਪ ਸਾਰੇ ਦੇਵੀ ਦੇਵਤਿਆਂ ਨੂੰ ਹਰਾ ਕੇ ਸਾਹਮਣੇ ਨਹੀਂ ਆਇਆ। ਚਲੋ ਹੁਣ ਇੱਕ ਦੂਜਾ ਪੱਖ ਵੇਖਦੇ ਹਾਂ, ਉਹ ਹੈ ਵਿਹਾਰਕ ਪੱਖ। ਉਹ ਕਹਿੰਦਾ ਹੈ ਕਿ ਵਿਵਹਾਰ ਹੀ ਧਰਮ ਹੈ। ਜਿਸ ਤਰ੍ਹਾਂ ਦਾ ਤੁਸੀਂ ਵਿਵਹਾਰ ਕਰਦੇ ਹੋ, ਉਹ ਤੁਹਾਡਾ ਧਰਮ ਹੈ। ਸੱਚ ਤੇ ਚੰਗਿਆਈ ਵਿਵਹਾਰ ਤੋਂ ਮਾਪੇ ਜਾਂਦੇ ਹਨ, ਪਰ ਵਿਵਹਾਰ ਵੀ ਫਿਰ ਤੋਂ ਅਲੱਗ-ਅਲੱਗ ਹਨ। ਕਿਸੇ ਧਰਮ ਵਿੱਚ ਧਰਮ ਯੁੱਧ ਕਰਨਾ ਇੱਕ ਤਰ੍ਹਾਂ ਨਾਲ ਬਹੁਤ ਹੀ ਪੁੰਨ ਦਾ, ਸਵਾਬ ਦਾ ਕੰਮ ਹੈ ਤੇ ਦੂਜੇ ਧਰਮ ਵਿੱਚ ਸ਼ਾਇਦ ਇਸ ਤਰ੍ਹਾਂ ਕਰਨਾ ਮਨਾਹੀ ਹੈ, ਕਿਉਂਕਿ ਉੱਥੇ ਸ਼ਾਂਤੀ ਦੀ ਬੜੀ ਹੀ ਜ਼ਿਆਦਾ ਗੱਲ ਕੀਤੀ ਗਈ ਹੈ। ਹੁਣ ਫਿਰ ਧਰਮ ਆਪਸ ਵਿੱਚ ਵਿਸ਼ਵਾਸ ਤੇ ਵਿਵਹਾਰ ਦੇ ਪੱਧਰ ਦੇ ਉੱਤੇ ਆ ਕੇ ਟਕਰਾ ਜਾਣਗੇ। ਸੋ ਕੁਝ ਮਿਨੀਮਮ ਐਸਾ ਪੁਆਇੰਟ ਹੋਣਾ ਚਾਹੀਦਾ ਹੈ ਜਿੱਥੇ ਅਸੀਂ ਧਰਮ ਨੂੰ ਪਰਿਭਾਸ਼ਿਤ ਕਰ ਸਕੀਏ। ਚਲੋ ਕੁਝ ਪੁਆਇੰਟ ਆਪਾਂ ਬਣਾ ਲੈਂਦੇ ਹਾਂ। ਇੱਕ ਪੁਆਇੰਟ ਹੈ ਕਿਸੇ ਦੈਵੀ ਸ਼ਕਤੀ ਵਿੱਚ ਵਿਸ਼ਵਾਸ ਕਰਨਾ। ਜੋ ਲਾਤੀਨੀ ਭਾਸ਼ਾ ਦਾ ਸ਼ਬਦ ਰੈਲੀਗੇਰੇ ਹੈ, ਉਸੇ ਤੋਂ ਹੀ religion ਸ਼ਬਦ ਬਣਿਆ ਹੈ, ਜਿਸ ਦਾ ਅਰਥ ਹੈ ਕਿਸੇ ਦੈਵੀ ਸ਼ਕਤੀ ਦੇ ਨਾਲ ਬੱਝਾ ਹੋਇਆ। ਆਪਾਂ ਨੂੰ ਧਰਮ ਦੇ ਲਈ ਸ਼ਾਇਦ ਬਹੁਤੀ ਵਾਰ ਕਿਸੇ ਨਾ ਕਿਸੇ ਇੱਕ ਦੈਵੀ ਸ਼ਕਤੀ ਨੂੰ ਜ਼ਰੂਰ ਮੰਨਣਾ ਪਵੇਗਾ। ਇਹ ਦੈਵੀ ਸ਼ਕਤੀ ਚੰਗੀ ਵੀ ਹੋ ਸਕਦੀ ਹੈ ਤੇ ਮਾੜੀ ਵੀ, ਸ਼ੁਭ ਲੱਛਣਾਂ ਵਾਲੀ ਵੀ ਤੇ ਬਹੁਤ ਹੀ ਭੈੜੇ ਲੱਛਣਾਂ ਵਾਲੀ ਵੀ। ਇਸ ਕਰਕੇ ਇੱਥੇ ਨਾਲ ਹੀ ਮਨੁੱਖ ਦਾ ਵਿਸ਼ਵਾਸ ਉਸ ਦੀ ਦੈਵੀ ਸ਼ਕਤੀ ਦੇ ਆਧਾਰ ਤੇ ਬਦਲ ਜਾਵੇਗਾ। ਫੇਰ ਆਉਂਦਾ ਹੈ ਪਰਲੋਕ, ਇਸ ਲੋਕ ਤੋਂ ਪਰੇ ਦੀ ਕੋਈ ਦੁਨੀਆ ਜਿੱਥੇ ਇੱਥੋਂ ਦੇ ਕੁਦਰਤੀ ਨਿਯਮ ਲਾਗੂ ਹੀ ਨਹੀਂ ਹੁੰਦੇ ਤੇ ਨਾ ਹੀ ਉੱਥੋਂ ਦਾ ਪ੍ਰਬੰਧ ਇਸ ਹਿਸਾਬ ਨਾਲ ਚਲਾਇਆ ਜਾਂਦਾ ਹੈ। ਜਿਹੜਾ ਇੱਥੇ ਬਚ ਜਾਂਦਾ ਹੈ, ਚੋਰੀ ਯਾਰੀ ਕਰਨ ਤੋਂ ਬਾਅਦ, ਠੱਗੀਆਂ ਮਾਰਨ ਤੋਂ ਬਾਅਦ, ਉਹਨੂੰ ਉੱਥੇ ਸਜ਼ਾ ਮਿਲਦੀ ਹੈ। ਇਹ ਇੱਕ ਤਰ੍ਹਾਂ ਦਾ ਫਿਰ ਤੋਂ ਵਿਸ਼ਵਾਸ ਹੈ ਜੋ ਕਿ ਧਰਮ ਨੂੰ ਪਰਿਭਾਸ਼ਿਤ ਕਰਨ ਲਈ ਸਾਡਾ ਸਹਾਰਾ ਬਣਦਾ ਹੈ। ਫੇਰ ਵਾਰੀ ਆਵੇਗੀ ਬਾਹਰੀ ਕਰਮਕਾਂਡਾਂ ਦੀ। ਇਸ ਵਿੱਚ ਆ ਜਾਣਗੇ ਸਾਡੇ ਕਰਮਕਾਂਡ ਜੋ ਅਸੀਂ ਕਿਸੇ ਧਾਰਮਿਕ ਸਥਾਨ ਤੇ ਜਾ ਕੇ ਕਰਦੇ ਹਾਂ। ਕੁਝ ਮਿਲਦੇ ਜੁਲਦੇ ਹਨ, ਜਿਵੇਂ ਨੰਗੇ ਪੈਰੀਂ ਕਿਸੇ ਧਾਰਮਿਕ ਸਥਾਨ ਤੇ ਜਾਣਾ, ਪਰ ਕਈ ਧਰਮਾਂ ਵਿੱਚ ਤੁਸੀਂ ਜੁੱਤੀ ਪਾ ਕੇ ਵੀ ਧਾਰਮਿਕ ਸਥਾਨ ਤੇ ਜਾ ਸਕਦੇ ਹੋ। ਇਸੇ ਤਰ੍ਹਾਂ ਹੀ ਵਾਲ ਰੱਖਣਾ, ਨਾ ਰੱਖਣਾ, ਮਾਸ ਖਾਣਾ, ਨਾ ਖਾਣਾ, ਇਹ ਸਾਰੀਆਂ ਗੱਲਾਂ। ਕਰਮਕਾਂਡ ਅਸਲ ਵਿੱਚ ਜ਼ਰੂਰੀ ਵੀ ਹਨ ਤਾਂ ਕਿ ਅਸੀਂ ਇੱਕ ਸਾਂਝੇ ਜੀਵਨ ਦਾ ਸਤਿਕਾਰ ਕਰ ਸਕੀਏ, ਪਰ ਬਣਾਏ ਇਹ ਫਿਰ ਤੋਂ ਮਨੁੱਖ ਦੁਆਰਾ ਹੀ ਹਨ। ਸੋ ਅਗਰ ਅਸੀਂ ਕਦੀ ਵੀ ਕਿਸੇ ਧਰਮ ਨੂੰ ਪਰਿਭਾਸ਼ਿਤ ਕਰੀਏ ਤੇ ਸਾਨੂੰ ਇਹਨਾਂ ਤਿੰਨਾਂ ਨੁਕਤਿਆਂ, ਲੋਕ ਪਰਲੋਕ ਦੀਆਂ ਧਾਰਨਾਵਾਂ ਤੇ ਕਰਮਕਾਂਡਾਂ ਨੂੰ ਹੀ ਮੁੱਖ ਰੱਖਣਾ ਪਵੇਗਾ। ਇਸ ਤੋਂ ਬਾਹਰ ਜਾ ਕੇ ਜੇ ਤੁਸੀਂ ਧਰਮ ਨੂੰ ਸੋਚਣਾ ਸਮਝਣਾ ਚਾਹੁੰਦੇ ਹੋ ਤਾਂ ਉਹ ਧਰਮ ਉਹੀ ਹੈ ਜਿਸ ਨੂੰ ਤੁਸੀਂ ਪ੍ਰੈਕਟਿਸ ਕਰ ਰਹੇ ਹੋ। ਇੱਕ ਕਿਸੇ ਵੀ ਧਰਮ ਦਾ ਪੈਰੋਕਾਰ ਇਹ ਨਹੀਂ ਕਹਿ ਸਕਦਾ ਕਿ ਉਹ ਉਸ ਧਰਮ ਨੂੰ ਹੀ ਮੰਨਦਾ ਹੈ, ਕਿਉਂਕਿ ਇੱਕ ਧਰਮ ਵਿੱਚ ਸਾਂਝਾ ਵਿਸ਼ਵਾਸ ਕਰਨ ਵਾਲੇ ਵੀ ਕਈ ਕੰਮਾਂ ਵਿੱਚ ਅਲੱਗ-ਅਲੱਗ ਹਨ। ਇਹ ਵਿਸ਼ਵਾਸ ਵੀ ਮਨੁੱਖ ਨਿਰਮਿਤ ਹਨ ਤੇ ਇਹਨਾਂ ਨੂੰ ਸਿਰਫ ਸਮਾਜ ਦਾ ਇੱਕ ਦਬਾਅ ਹੀ ਸਾਨੂੰ ਮੰਨਣ ਲਈ ਮਜਬੂਰ ਕਰ ਰਿਹਾ ਹੈ ਤੇ ਅਸੀਂ ਕਿਸੇ ਨਾ ਕਿਸੇ ਧਰਮ ਦੇ ਵਿਸ਼ਵਾਸ ਦੇ ਰਾਹ ਤੇ ਤੁਰੇ ਹੋਏ ਹਾਂ।